ਬੀਤੇ ਦਿਨੀ ਸਮਾਣਾ ਸ਼ਹਿਰ ਵਿੱਚ ਚੋਰਾਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਇਹ ਵਾਰਦਾਤ ਸਮਾਣਾ ਦੇ ਮਨਾਰਿਆ ਮੱਲਾਂ ਵਿੱਚ ਹੋਈ ਸੀ। ਪਰਿਵਾਰ ਦਾ ਕਹਿਣਾ ਸੀ ਕਿ ਅਸੀਂ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ ਤੇ ਪਿੱਛੋਂ ਚੋਰਾਂ ਵੱਲੋਂ ਸਾਰੇ ਘਰ ਦੇ ਜਿਹੜੇ ਤਾਲੇ ਤੋੜ ਕੇ 20 ਤੋਲੇ ਤੋਂ ਵੱਧ ਦਾ ਜਿਹੜਾ ਸੋਨਾ ਤੇ ਨਗਦੀ ਲੈ ਕੇ ਜਿਹੜੇ ਨੇ ਚੋਰ ਫਰਾਰ ਹੋ ਗਏ ਸਨ ਤੇ ਕੱਲ ਮੌਕੇ ਤੇ ਪੁਲਿਸ ਵੀ ਪਹੁੰਚੀ ਸੀ ਤੇ ਉਸ ਤੋਂ ਬਾਅਦ ਸਾਰੀ ਜਿਹੜੀ ਜਾਂਚ ਹੈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਸੀ। ਸਮਾਣਾ ਪੁਲਿਸ ਵੱਲੋਂ 24 ਘੰਟੇ ਦੇ ਅੰਦਰ ਚੋਰਾਂ ਨੂੰ ਜਿਹੜਾ ਹੈ ਕਾਬੂ ਕਰ ਲਿੱਤਾ ਜਾਂਦਾ ਹੈ, ਜਿਸ ਕੋਲੋਂ ਸੋਨਾ ਤੇ ਨਗਦੀ ਤੇ ਮੋਬਾਈਲ ਫੋਨ ਵੀ ਬਰਾਮਦ ਹੋਏ ਹਨ, ਜਿਸ ਦੀ ਅੱਜ ਜਾਣਕਾਰੀ ਐਸਪੀ ਵੈਭਵ ਚੌਧਰੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਸਮਾਣਾ ਪੁਲਿਸ ਜਿਹੜੀ ਹੈ ਵਧਾਈ ਦੇ ਪਾਤਰ ਹੈ, ਕਿਉਂਕਿ ਪੁਲਿਸ ਵੱਲੋਂ 24 ਘੰਟੇ ਦੇ ਅੰਦਰ ਇਹ ਸਾਰੀ ਕੇਸ ਦੀ ਜਿਹੜੀ ਗੁੱਥੀ ਹੈ ਸੁਲਝਾ ਦਿੱਤੀ ਗਈ ਹੈ। ਤੇ ਇਸ ਮੌਕੇ ਜਿਹੜਾ ਸਮਾਣਾ ਦੇ ਕੌਂਸਲਰ ਸੰਜੇ ਮੰਤਰੀ ਦੇ ਵੱਲੋਂ ਵੀ ਸਮਾਣਾ ਪੁਲਿਸ ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਨੇ ਬਹੁਤ ਹੀ ਜਲਦੀ ਕੇਸ ਨੂੰ ਸੁਲਝਾ ਦਿੱਤਾ ਹੈ ਤੇ ਕੱਲ ਸਾਰਾ ਦਿਨ ਜਿਹੜਾ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਵੀ ਜਿਹੜੇ ਨੇ ਖੰਗਾਰੇ ਗਏ ਸਨ ਤੇ ਜਿਸ ਤੋਂ ਬਾਅਦ ਇਹ ਚੋਰ ਜਿਹੜਾ ਕਾਬੂ ਹੋ ਜਾਂਦਾ ਹੈ ਤੇ ਅੱਜ ਜਿਹੜੀ ਸਾਰੀ ਇਹ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਜਾਂਦੀ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news. Sir, ਕੱਲ ਬੀਤੇ ਦਿਨੀ ਸਮਾਣਾ ਦੇ ਵਿੱਚ ਕਾਫੀ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਕਹਿ ਰਹੇ ਨੇ ਵੀ 25 ਤੋਲੇ ਸੋਨਾ, 5.5 ਲੱਖ ਰੁਪਏ ਦੀ ਨਕਦੀ ਲੈ ਕੇ ਵੀ ਗਏ ਨੇ। ਕੀ ਕਹੋਗੇ ਔਰ ਉਹ ਚੋਰ ਕਿਸ ਤਰੀਕੇ ਨਾਲ ਫੜੇ ਗਏ?
ਜਿਹੜੀ ਇਸ ਚੋਰੀ ਦੀ ਵੱਡੀ ਵਾਰਦਾਤ ਜਿਹੜੀ ਹੈ ਸਾਡੇ ਧਿਆਨ ਦੇ ਵਿੱਚ ਆਈ 20/8 ਨੂੰ ਜੋਗਿੰਦਰਪਾਲ ਪੁੱਤਰ ਰਾਮਦਾਸ ਨੇ ਇੰਟੀਮੇਸ਼ਨ ਦਿੱਤੀ ਕਿ ਉਹ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਿਆ ਹੋਇਆ ਸੀ 19 ਤਾਰੀਖ ਨੂੰ। ਜਦੋਂ ਉਹ 20 ਤਾਰੀਖ ਨੂੰ ਵਾਪਸ ਆਇਆ, ਉਸਨੇ ਦੇਖਿਆ ਕਿ ਜਿੰਦੇ ਜਿਹੜੇ ਹੈ ਉਹਦੇ ਘਰ ਦੇ ਅਤੇ ਅਲਮਾਰੀਆਂ ਦੇ ਟੁੱਟੇ ਹੋਏ ਸੀ ਤੇ ਉਹਦੇ ਜਦੋਂ ਆਪਣੀ ਬਿਲੋਂਗਿੰਗਸ ਚੈੱਕ ਕੀਤੀ ਤਾਂ ਉਸਨੇ ਦੇਖਿਆ ਕਿ ਅਰਾਊਂਡ 20 ਤੋਲੇ ਸੋਨਾ ਅਤੇ ਹੋਰ ਨਕਦੀ ਅਤੇ ਮੋਬਾਈਲ ਫੋਨ ਚੋਰੀ ਹੋਏ ਸੀ। ਉਸਨੇ ਤੁਰੰਤ ਪੁਲਿਸ ਨੂੰ ਇੰਟੀਮੇਟ ਕੀਤਾ ਤੇ ਪੁਲਿਸ ਨੇ ਤੁਰੰਤ ਐਫਆਈਆਰ ਉਹਦੇ ਵਿੱਚ ਦਰਜ ਕੀਤੀ ਚੋਰੀ ਦੇ ਸੈਕਸ਼ਨ ਲਾ ਕੇ।
ਜੀ।
ਇਹਦੇ ਵਿੱਚ ਦਰਸ਼ਨਯੋਗ ਇਹ ਹੈ ਕਿ ਇਹ ਬਲਾਈਂਡ ਚੋਰੀ ਦਾ ਕੇਸ ਸੀ ਤੇ ਵਿਦਇਨ 24 ਆਵਰਸ ਸਮਾਣਾ ਪੁਲਿਸ ਤੇ ਸੀਆਈਏ ਸਮਾਣੇ ਦੀ ਟੀਮ ਨੇ ਮਿਲ ਕੇ ਇਹਨੂੰ ਟਰੇਸ ਕੀਤਾ ਹੈ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਦੋਸ਼ੀ ਜਿਹੜਾ ਰਾਕੇਸ਼ ਕੁਮਾਰ ਹੈ, ਉਸ ਨੂੰ ਸਮਾਣੇ ਤੋਂ ਹੀ ਟਰੇਸ ਕਰਿਆ। ਉਹ ਭੱਜਣੇ ਦੀ ਜਿਹੜਾ ਹੈ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਸਮਾਣੇ ਦੇ ਵਿੱਚੋਂ ਹੀ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ ਤੇ ਸੋਨਾ ਤੇ ਜਿਹੜਾ ਮੋਬਾਈਲ ਫੋਨ ਹੈ, ਉਹ ਵੀ ਰਿਕਵਰ ਕਰ ਲਿਆ ਹੈ।
ਨਕਦੀ ਵੀ ਹੋ ਗਈ ਸੀ ਨਾਲ?
ਹਾਂਜੀ, ਨਕਦੀ ਕੈਸ਼ ਪਾਰਸ਼ਲੀ ਰਿਕਵਰ ਹੋਇਆ ਹੈ। ਬਾਕੀ ਵੀ ਹੋਰ ਉਹਨਾਂ ਨੂੰ ਜਦੋਂ ਅਸੀਂ ਇੰਟਰੋਗੇਟ ਕਰਾਂਗੇ ਤਾਂ ਹੋਰ ਕੈਸ਼ ਦੀ ਰਿਕਵਰੀ ਦੀ ਵੀ ਸੰਭਾਵਨਾ ਹੈ।
ਇਹ ਇੱਕੋ ਹੀ ਬੰਦੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜੀ?
ਹਾਂਜੀ, ਇਹ ਇਕੱਲਾ ਬੰਦਾ ਸੀ।
ਠੀਕ ਹੈ।
ਇਹਦਾ ਪਹਿਲੇ ਕ੍ਰਿਮੀਨਲ ਐਂਟੀਸੀਡੈਂਟ ਵੀ ਹੈ। ਇਹਦੇ ਉੱਤੇ ਪਹਿਲੇ ਐਨਡੀਪੀਐਸ, ਐਕਸਾਈਜ਼ ਤੇ ਚੋਰੀ ਦੇ ਹੋਰ ਵੀ ਪਰਚੇ ਨੇ।
ਕਾਫੀ ਮੁਕੱਦਮੇ।
ਕਾਫੀ ਪਰਚੇ ਨੇ।
ਠੀਕ ਹੈ ਸਰ, thank you.
ਸੰਜੇ ਜੀ, ਬੀਤੇ ਦਿਨੀ ਮਨਿਆਰਾ ਮੱਲਾ ਦੇ ਵਿੱਚ ਚੋਰੀ ਹੁੰਦੀ ਹੈ। ਲਗਭਗ ਦੱਸਿਆ ਜਾ ਰਿਹਾ ਵੀ 20 ਤੋਲੇ ਤੋਂ ਪਲੱਸ ਸੋਨਾ ਸੀ ਤੇ 5 ਲੱਖ ਰੁਪਏ ਦੀ ਨਕਦੀ ਸੀ। ਪੁਲਿਸ ਨੇ 24 ਘੰਟਿਆਂ ਦੇ ਵਿੱਚ ਉਹਨਾਂ ਦੋਸ਼ੀਆਂ ਨੂੰ ਫੜ ਲਿਆ ਗਿਆ, ਕੀ ਕਹੋਗੇ?
ਸਰ, ਪਹਿਲਾਂ ਤਾਂ ਮੈਂ ਪ੍ਰਸ਼ਾਸਨ ਦਾ, ਵਿਨਰਪ੍ਰੀਤ ਜੀ ਜਿਹੜੇ ਇੰਚਾਰਜ ਨੇ ਇੱਥੇ ਦਾ, ਇਹਨਾਂ ਦੇ ਸਟਾਫ, ਜੱਜਪਾਲ ਜੀ, ASI, ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਬਹੁਤ ਹੀ ਘੱਟ ਸਮੇਂ 'ਚ, ਮੇਰੇ ਖਿਆਲ 10 ਘੰਟੇ ਦੇ ਵਿੱਚ ਵਿੱਚ ਜਿਹੜੀ ਹੈ, ਅਸੀਂ 8-9 ਵਜੇ ਰਿਪੋਰਟ ਲਿਖਾਈ ਤੇ 6-7 ਵਜੇ ਇਹਨਾਂ ਨੇ ਜਿਹੜਾ ਬੰਦਾ ਟਰੇਸ ਕਰਕੇ ਮਾਲ ਦੀ ਬਰਾਮਦੀ ਵੀ ਕਰ ਲਈ। ਤਾਂ ਬਹੁਤ ਇਹਨਾਂ ਦਾ ਧੰਨਵਾਦ। ਤੇ ਸ਼ਹਿਰ ਵਾਸੀਆਂ ਦਾ ਅੱਜ ਇੰਨਾ ਕੁ ਵਿਸ਼ਵਾਸ ਵੱਧ ਗਿਆ ਹੈ ਪ੍ਰਸ਼ਾਸਨ ਦੇ ਉੱਤੇ ਵੀ ਸ਼ਹਿਰ ਵਾਸੀ ਹੁਣ ਕਹਿਣ ਲੱਗ ਗਏ ਵੀ ਹੁਣ ਪ੍ਰਸ਼ਾਸਨ ਬਹੁਤ ਵਧੀਆ, ਕਿ ਕੁਝ ਸਾਲ ਪਿੱਛੇ ਜਿਹਾ ਜਿਹੜੀ ਇੱਕ ਲੁੱਟ ਖਸੁੱਟ ਪਟਿਆਲਾ ਰੋਡ ਤੇ ਹੋਈ ਸੀਗੀ, ਸਦਰ ਵਾਲੇ ਸਾਡੇ SHO ਸਾਹਿਬ, ਜਿਹੜੀ ਆ ਦੋ ਮੋਟਰਸਾਈਕਲ, ਮੁੰਡੇ ਦਾ ਮੋਟਰਸਾਈਕਲ ਖੋਹ ਕੇ ਲੈ ਗਏ ਸੀ ਤੇ ਮਾਰ ਕੁੱਟ ਕਰ ਗਏ ਸੀਗੇ, ਤੇ ਉਹ ਵੀ ਉਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਜਿਹੜੀ ਹੈ ਉਹ ਵੀ ਬਰਾਮਦੀ ਕਰ ਲਈ ਸੀ।
ਕਾਰ ਦੀ?
ਸਾਰੇ ਸਟਾਫ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬੜੇ ਇਮਾਨਦਾਰੀ ਨਾਲ, ਬੜੇ ਵਧੀਆ ਤਰੀਕੇ ਨਾਲ ਜਿਹੜਾ ਹੈ ਸਟਾਫ ਜਿਹੜਾ ਕੰਮ ਕਰ ਰਿਹਾ। ਸਾਨੂੰ ਸ਼ਹਿਰ ਵਾਸੀਆਂ ਨੂੰ ਵੀ, ਸਾਨੂੰ ਪਰਸਨਲੀ ਵੀ ਸਾਡੇ ਗੁਆਂਢ 'ਚ ਜਿਹੜੀ ਚੋਰੀ ਹੋਈ ਹੈ, ਬਹੁਤ ਹੀ ਖੁਸ਼ੀ ਹੈ ਸਾਨੂੰ।
ਕਹਿਣ ਦਾ ਮਤਲਬ ਪੁਲਿਸ ਦੀ ਜਿਹੜੀ ਇਹ ਕੀਤੇ ਗਏ ਕੰਮ ਤੋਂ ਤੁਸੀਂ ਸ਼ਲਾਘਾ ਸਮਝਦੇ ਹੋ?
ਬਿਲਕੁਲ ਬਿਲਕੁਲ, ਅਸੀਂ ਖਾਸ ਤੌਰ ਤੇ SHO ਸਾਹਿਬ ਦਾ, ਅਸੀਂ MLA ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹਾਂਗੇ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ। ਉਹਨਾਂ ਨੇ ਵੀ ਪਰਸਨਲੀ ਤੌਰ ਤੇ ਇਹਨਾਂ ਨੂੰ ਫੋਨ ਕਰਕੇ ਕਿਹਾ ਵੀ ਇਹਦਾ ਜਿਹੜਾ ਹੈ ਜਲਦੀ ਨਿਪਟਾਰਾ ਕੀਤਾ ਵੀ ਜਲਦੀ ਚੋਰ ਨੂੰ ਫੜਿਆ ਜਾਵੇ, ਤਾਂ ਚੋਰ ਨੂੰ ਫੜ ਕੇ ਇਹਨਾਂ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ।
ਠੀਕ ਹੈ, thank you.